ਹਾਂਜੀ, ਸਤਿ ਸ੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ ਬਾਈ ਸਾਰੇ ਭਰਾਵਾਂ ਦੇ? ਠੀਕ ਠਾਕ ਹੋ ਸਾਰੇ? ਛੋਟੇ ਵੱਡੇ ਭਰਾ, ਜਾਨਵਰ ਪੰਛੀ ਸਾਰਿਆਂ ਦੇ ਠੀਕ ਆ ਬਾਈ। ਤੇ ਆਹ ਸੀ ਬਾਈ ਉਹ ਬੱਚੇ ਜਿਹੜੇ ਆਪਾਂ ਉੱਤੇ ਤੁਹਾਨੂੰ ਦਿਖਾਏ ਸੀ ਨਾ, ਛੋਟੇ ਬੱਚੇ ਚੱਕ ਕੇ ਹੱਥ ਨਾਲ ਪਾਲਣ ਦਾ ਤਰੀਕਾ। ਆਹ ਏ ਬਾਈ ਉਹ ਬੱਚੇ, ਤੇ ਆਪਾਂ ਇਹਨਾਂ ਨੂੰ ਹੁਣ ਜਾਲ 'ਚ ਪਾਉਣ ਲੱਗ ਗਏ। ਅੱਜ ਪਾਏ ਆ ਪਹਿਲੇ ਦਿਨ ਜਾਲ 'ਚ, ਤੇ ਬਸ ਹੌਲੀ ਹੌਲੀ ਗਜਾ ਲਾਂਗੇ ਹੋਰ ਦਸਾਂ ਪੰਦਰਾਂ ਦਿਨਾਂ ਤੱਕ। ਇੱਕ ਦੋ ਕਿਤੇ ਨਾ ਫੈਂਸੀਆਂ ਹੀ ਹੋ ਗਈਆਂ ਸੀਗੀਆਂ, ਚਲੋ ਹੁਣ ਹੋ ਗਈਆਂ ਲੋਟ, ਕਰਤੀਆਂ ਸੈੱਟ ਆਪਾਂ। ਕਿਆ ਸੀ ਬੱਚੇ ਉਹ ਅੱਠ ਦਸ ਜਿਹੜੇ ਸੀਗੇ, ਦੇਖ ਲਓ, ਪੂਰੇ ਵਧੀਆ ਤੰਦਰੁਸਤ ਪਲੇ ਆ ਐਨ, ਕੋਈ ਕਿਸੇ ਕਿਸਮ ਦੀ ਤਕਲੀਫ ਨਹੀਂ ਇਹਨਾਂ ਨੂੰ, ਐਨ ਪੂਰੇ ਵਧੀਆ। ਦੇਖ ਲਓ ਬਈ, ਐਡੇ ਐਡੇ ਚੱਕ ਕੇ ਪਾਲ ਲਿਆ ਕਰੋ ਹੱਥ ਨਾਲ ਤੇ ਗਿੱਝ ਜਾਂਦੇ ਪੂਰੇ ਵਧੀਆ ਵੀਰੇ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਬਾਈ।